ਅੱਜ ਦਾ ਰੈਪ ਤਨ ਤਨ ਬਾਬਾ ਦੀਪ ਸਿੰਘ ਜੀ ਦੇ ਜੀਵਨ ਦੇ ਇਤਿਹਾਸ ਤੇ ਸਾਰੇ ਜਾਣੇ ਸੁਣ ਕੇ ਪੂਰਾ ਜਰੂਰ ਜਾਇਓ ਜੇ ਵਧੀਆ ਲੱਗਾ ਫੋਲੋ ਸ਼ੇਅਰ ਵੀ ਜਰੂਰ ਕਰਿਓ ਤੇ ਕਮੈਂਟਾਂ 'ਚ ਤਨ ਤਨ ਬਾਬਾ ਦੀਪ ਸਿੰਘ ਜੀ ਵੀ ਜਰੂਰ ਲਿਖਿਓ ਸੋ ਸੁਣਿਓ ਫਿਰ ਸ੍ਰੀ ਹਰਮੰਦਰ ਸਾਹਿਬ ਵਿੱਚ ਮੁਗਲਾਂ ਨੇ ਜਦ ਹਹਾਕਾਰ ਮਚਾਇਆ ਸੀ ਸਿੰਘਾਂ ਦਮਦਮਾ ਪਹੁੰਚ ਬਾਬੇ ਨੂੰ ਸਾਰਾ ਹਾਲ ਸੁਣਾਇਆ ਸੀ ਸੁਣ ਕੇ ਹਾਲ ਦਰਬਾਰ ਸਾਹਿਬ ਦਾ ਖੂਨ ਬਾਬੇ ਦਾ ਪਖਿਆ ਕਲਮ ਨੂੰ ਰੱਖ ਕੇ ਇੱਕ ਪਾਸੇ ਫਿਰ ਖੰਡਾ ਪਾਰੀ ਚੱਕਿਆ ਵਾਲਕੀਰ ਜ਼ਮੀਨ ਤੇ ਬਾਬਾ ਹੋ ਕਾਲਚੀ ਲਾਵੇ ਆਖੇ ਅੱਗੇ ਲੀਕ ਤੋਂ ਬਸ ਓਹੀ ਸੂਰਾ ਆਵੇ ਜਿਸ ਨੂੰ ਮਰਨ ਕਬੂਲ ਹੈ ਜੋ ਦਿਲ ਨਾ ਪੁਰਾਡ ਲਾਵੇ ਜੋ ਮਾਰੇ ਤੇ ਗਸਦੀਆਂ ਤੇ ਸਿੱਧੀਆਂ ਹੀ ਮੂੰਹ ਤੇ ਖਾਵੇ ਕਰੇ ਅਰਦਾਸਾ ਚਾਲੇ ਪਾਏ ਖੜਗੀ ਮੂਰੇ ਹੋਣੀ ਕਹਿੰਦੀ ਬਾਬਾ ਅੱਜ ਤੇਰੀ ਅਰਦਾਸ ਨਹੀਂ ਪੂਰੀ ਹੋਣੀ ਗਰਜ ਕੇ ਬੋਲਿਆ ਬਾਬਾ ਅੱਜ ਮੈਨੂੰ ਕੋਈ ਰੋਕ ਨਾ ਪਾਵੇਗਾ ਕੀਤਾ ਅਰਦਾਸਾ ਸਿੰਘਾ ਦਾ ਤੂੰ ਦੇਖੀ ਤੋੜਨ ਪਾਵੇਗਾ ਵਿੱਚ ਮਦਾਨੇ ਯੰਗ ਦੇ